ਇਹ ਪੰਜ ਦੋਸ਼ੀ ਅਰੈਸਟ ਕੀਤੇ ਗਏ ਨੇ, ਜਿਨ੍ਹਾਂ ਚੋਂ ਇੱਕ ਅਕਿਊਜ਼ਡ ਹੈ ਅੰਸ਼, ਜਿਹਦਾ ਕਿਸੇ ਕੁੜੀ ਨਾਲ ਗੱਲਬਾਤ ਚੱਲਦੀ ਸੀ। ਸੋ ਇਹ ਜਿਹੜਾ ਕਰਨ ਹੈ, ਜਿਹੜਾ ਡਿਸੀਜ਼ਡ ਹੈ ਮਰਨ ਵਾਲਾ, ਉਹ ਵੀ ਉਹਨੂੰ ਮੈਸੇਜ ਕਰਦਾ ਸੀ, ਜਿਹਦੇ ਕਰਕੇ ਇਹਨਾਂ ਦੀ ਆਪਸ 'ਚ ਇਹ ਦੁਸ਼ਮਣੀ ਪੈ ਗਈ ਸੀ। ਹਾਂਜੀ, ਜਿਹੜਾ ਇਹਦਾ ਦੋਸਤ ਸੀ ਵਿਸ਼ਾਲ, ਜਿਹੜਾ ਬਾਈਕ ਚਲਾ ਰਿਹਾ ਸੀ, ਸੋ ਉਹਦੀ ਵੀ ਅੰਡਰ ਇਨਵੈਸਟੀਗੇਸ਼ਨ ਹੈ, ਉਹ ਵੀ ਚੈੱਕ ਕਰ ਰਹੇ ਹਾਂ ਕਿ ਉਹਦਾ ਕੀ ਰੋਲ ਹੈ। ਹਾਂ, ਤਿੰਨ ਅਕਿਊਜ਼ਡ ਨੇ ਜਿਨ੍ਹਾਂ ਤੇ ਪਹਿਲਾਂ ਐਫ ਆਈ ਆਰਸ ਦਰਜ ਨੇ, ਤਿੰਨ ਸੌ ਸੱਤ ਦੀਆਂ ਵੀ ਨੇ ਤੇ ਜਿਹੜੀਆਂ ਸਨੈਚਿੰਗਸ ਵਗੈਰਾ, ਲੁੱਟ ਖੋਹ ਦੀਆਂ ਵੀ ਪਰਚੇ ਦਰਜ ਨੇ। ਕਿ ਉਹ ਧਿਆਨ 'ਚ ਲੈ ਕੇ ਆਉਣਾ ਚਾਹੁੰਦੇ, ਉਹਨੂੰ ਬਿਲਕੁਲ ਅਸੀਂ ਇਨਵੈਸਟੀਗੇਟ ਕਰਾਂਗੇ ਐਂਡ ਵੀਲ ਇਨਸ਼ੋਰ ਕਿ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ।
ਹਾਲ ਹੀ ਦੇ ਵਿੱਚ ਪਟਿਆਲਾ ਦੇ ਵਿੱਚ ਕਰਨ ਨਾਮਕ ਵਿਅਕਤੀ ਦਾ ਬਾਈ ਸਾਲਾ ਜਿਹੜਾ ਕਤਲ ਹੋ ਜਾਂਦਾ, ਤਾਂ ਪਟਿਆਲਾ ਪੁਲਿਸ ਦੇ ਵੱਲੋਂ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਦੋਸ਼ੀਆਂ ਨੂੰ ਪਕੜ ਲਿੱਤਾ ਗਿਆ ਹੈਗਾ। ਤਾਂ ਸਾਡੇ ਨਾਲ ਐਸਐਸਪੀ ਡਾਕਟਰ ਨਾਨਕ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਜਿਹੜੇ ਇਹ ਮਰਡਰ ਹੋਇਆ ਸੀਗਾ ਬਾਈ ਸਾਲਾ ਕਰਨ ਦਾ, ਕੀ ਕਾਰਨ ਰਿਹਾ, ਮੁ- ਜਿਹੜੇ ਦੋਸ਼ੀ ਵੀ ਫੜੇ ਗਏ?
ਇਹ ਪੰਜ ਦੋਸ਼ੀ ਅਰੈਸਟ ਕੀਤੇ ਗਏ ਨੇ, ਜਿਨ੍ਹਾਂ ਚੋਂ ਇੱਕ ਅਕਿਊਜ਼ਡ ਹੈ ਅੰਸ਼, ਜਿਹਦਾ ਕਿਸੇ ਕੁੜੀ ਨਾਲ ਗੱਲਬਾਤ ਚੱਲਦੀ ਸੀ। ਸੋ ਇਹ ਜਿਹੜਾ ਕਰਨ ਹੈ, ਜਿਹੜਾ ਡਿਸੀਜ਼ਡ ਹੈ ਮਰਨ ਵਾਲਾ, ਉਹ ਵੀ ਉਹਨੂੰ ਮੈਸੇਜ ਕਰਦਾ ਸੀ, ਜਿਹਦੇ ਕਰਕੇ ਇਹਨਾਂ ਦੀ ਆਪਸ 'ਚ ਇਹ ਦੁਸ਼ਮਣੀ ਪੈ ਗਈ ਸੀ। ਉਸ ਦੁਸ਼ਮਣੀ ਦੀ ਲੜੀ ਵਿੱਚ ਹੀ ਇਹਨਾਂ ਨੇ ਇਹਦਾ ਮਰਡਰ ਕੀਤਾ ਸੀਗਾ।
ਅ, ਸਰ, ਜਿਹੜਾ ਕਰਨ ਸੀਗਾ, ਇਹਦੇ ਜਿਹੜੇ ਦੋਸਤ ਸੀਗੇ ਪੰਜ, ਦੇਖਿਆ ਜਾਂਦਾ ਕਿ ਮੋਟਰਸਾਈਕਲ ਦੇ ਉੱਤੇ ਨਾਲ ਹੀ ਬਿਠਾ ਕੇ ਲੈ ਕੇ ਜਾ ਰਹੇ ਹੁੰਦੇ ਉਹ।
ਹਾਂਜੀ, ਜਿਹੜਾ ਇਹਦਾ ਦੋਸਤ ਸੀ ਵਿਸ਼ਾਲ, ਜਿਹੜਾ ਬਾਈਕ ਚਲਾ ਰਿਹਾ ਸੀ, ਸੋ ਉਹਦੀ ਵੀ ਅੰਡਰ ਇਨਵੈਸਟੀਗੇਸ਼ਨ ਹੈ, ਉਹ ਵੀ ਚੈੱਕ ਕਰ ਰਹੇ ਹਾਂ ਕਿ ਉਹਦਾ ਕੀ ਰੋਲ ਹੈ। ਬਾਕੀ ਜਿਹੜੇ ਪੰਜ ਮੁੰਡੇ ਸੀਗੇ, ਦੋ ਬਾਈਕਸ ਤੇ ਆਏ ਸੀ, ਇਹਨਾਂ ਨੂੰ ਅਰੈਸਟ ਕਰ ਲਿਆ ਗਿਆ।
ਸਰ, ਜਿਹੜੇ ਵਹੀਕਲ ਜਿਹੜੇ ਹੈਗੇ ਇਸਤੇਮਾਲ ਕੀਤੇ ਗਏ ਹੈਗੇ ਇਹਦੇ ਵਿੱਚ?
ਇੱਕ ਬਾਈਕ ਜਿਹੜੀ ਹੈ ਉਹ ਇਹਨਾਂ ਨੇ ਸਨੈਚ ਕੀਤੀ ਸੀ, ਸੋ ਉਹਦਾ ਵੀ ਪਰਚਾ ਦਰਜ ਹੈ। ਇੱਕ ਜਿਹੜਾ ਦੂਜੀ ਬਾਈਕ ਸੀ ਉਹ ਵੀ ਬਰਾਮਦ ਕਰ ਲਈ ਗਈ।
ਇਹ ਪਰ ਸਰ, ਪਹਿਲੇ ਹੀ ਪਲਾਨ ਕੀਤਾ ਗਿਆ ਸੀ ਤਾਂ ਮਰਡਰ, ਕਿ ਪਹਿਲੇ ਜਾਂ ਸਮਝਾਉਣ ਆਏ ਸੀ ਕਿਸ ਤਰੀਕੇ ਦੇ ਨਾਲ ਉਹਨਾਂ ਤੋਂ ਮਰਡਰ ਹੋ ਗਿਆ ਜਾਂ ਇੱਦਾਂ?
ਨਹੀਂ, ਬਿਲਕੁਲ ਪਲੈਨਡ ਮਰਡਰ ਲੱਗਦਾ। ਇਹੋ ਜਿਹਾ ਕੁਛ ਨਹੀਂ ਕਿ ਹੀਟ ਆਫ the moment 'ਚ ਇਹਨਾਂ ਨੇ ਕੀਤਾ ਜਾਂ ਕੋਈ ਇਹੋ ਜਿਹੀ ਗੱਲ ਹੋਵੇ। ਬਿਲਕੁਲ ਪਲੈਨਡ ਲੱਗਦਾ ਤੇ ਉਹਨੂੰ ਐਗਜ਼ੀਕਿਊਟ ਕੀਤਾ ਗਿਆ ਚੰਗੀ ਤਰ੍ਹਾਂ।
ਸਰ, ਅ, ਜਿਨ੍ਹਾਂ ਦੇ ਵੱਲੋਂ ਮਾਰਿਆ ਗਿਆ, ਕੋਈ ਪਹਿਲਾਂ ਵੀ ਇਹਨਾਂ ਦੇ ਉੱਤੇ ਮੁਕੱਦਮੇ ਦਰਜ ਨੇ ਜੀ?
ਹਾਂ, ਤਿੰਨ ਅਕਿਊਜ਼ ਨੇ ਜਿਨ੍ਹਾਂ ਤੇ ਪਹਿਲਾਂ ਐਫ ਆਈ ਆਰਸ ਦਰਜ ਨੇ, ਤਿੰਨ ਸੌ ਸੱਤ ਦੀਆਂ ਵੀ ਨੇ ਤੇ ਜਿਹੜੀਆਂ ਸਨੈਚਿੰਗਸ ਵਗੈਰਾ, ਲੁੱਟ ਖੋਹ ਦੀਆਂ ਵੀ ਪਰਚੇ ਦਰਜ ਨੇ।
ਪਰ ਕਰਨ ਦੇ ਪਰਿਵਾਰ ਦਾ ਕਹਿਣਾ ਹੈਗਾ ਕਿ ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਜਿਹੜੀ ਹੈਗੀ ਸੀ, ਉਹ ਮੇਰੇ ਮੁੰਡੇ ਦੀ ਸੀਗੀ। ਪਰ ਤੁਸੀਂ ਜਿਵੇਂ ਇਨਵੈਸਟੀਗੇਸ਼ਨ ਦੇ ਵਿੱਚ ਆ ਰਿਹਾ ਹੈਗਾ, ਲੜਕੀ ਦੇ ਨਾਲ ਕਿੰਨੇ ਚਿਰ ਟਾਈਮ ਤੋਂ ਗੱਲ ਚੱਲ ਰਹੀ ਸੀਗੀ?
ਨਹੀਂ, ਥੋੜ੍ਹੀ ਦੇਰ ਹੀ ਹੋਈ ਸੀ। ਬਾਕੀ ਜੇ ਉਹਨਾਂ ਦੇ ਕਰਨ ਦੇ ਪਰਿਵਾਰ ਨੂੰ ਕੁਛ ਲੱਗਦਾ ਹੈ ਕਿ ਕੋਈ ਗੱਲ ਹੋਰ ਹੈਗੀ ਹੈ ਜਿਹੜੀ ਇਨਵੈਸਟੀਗੇਸ਼ਨ 'ਚ ਵਿਚਾਰੀ ਜਾਣੀ ਬਣਦੀ ਹੈ, ਉਹ ਸਾਨੂੰ ਦੱਸ ਸਕਦੇ ਆ ਕਿ ਅਸੀਂ ਵੀ ਕੰਟੈਕਟ ਕਰਾਂਗੇ ਉਹਨਾਂ ਦੇ ਮਦਰ ਨਾਲ ਕਿ ਕੋਈ ਹੋਰ ਚੀਜ਼ ਜਿਹੜੀ ਪੁਲਿਸ ਤੋਂ ਹੋ ਸਕਦਾ ਹਜੇ ਤੱਕ ਉਹਲੇ ਰਹਿ ਗਈ ਹੋਵੇ, ਤੇ ਉਹ ਧਿਆਨ 'ਚ ਲੈ ਕੇ ਆਉਣਾ ਚਾਹੁੰਦੇ ਹੋ, ਉਹਨੂੰ ਬਿਲਕੁਲ ਅਸੀਂ ਇਨਵੈਸਟੀਗੇਟ ਕਰਾਂਗੇ ਐਂਡ ਵੀਲ ਇਨਸ਼ੋਰ ਕਿ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ।
ਸਰ, ਜਿਸ ਤਰ੍ਹਾਂ ਪੰਜ ਦੋਸ਼ੀ ਪਕੜੇ ਗਏ ਹੈਗੇ, ਇਹਨਾਂ ਤੇ ਵੱਖ-ਵੱਖ ਧਾਰਾਵਾਂ ਦੇ ਨਾਲ ਮ- ਮੁਕੱਦਮੇ ਦਰਜ ਨੇ ਜਾਂ ਕੁਝ ਹਿੱਸਿਆਂ ਦੇ ਵਿੱਚ ਮਤਲਬ ਹੈਗੇ ਨੇ?
ਨਹੀਂ, ਤਿੰਨ ਬੰਦਿਆਂ ਤੇ ਪਰਚੇ ਦਰਜ ਨੇ ਪਹਿਲਾਂ।
ਤੇ ਔਰ ਇਹਨਾਂ ਦੀ ਉਮਰ ਜਿਹੜੀ ਹੈ ਸਰ, ਕਿੰਨੀ ਕੁ ਮਤਲਬ ਹੈਗੀ ਹੈ?
ਇੱਕ ਜੁਵੈਨਾਈਲ ਹੈ, ਬਾਕੀ ਮੇਜਰ ਨੇ ਸਾਰੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਲਗਾਤਾਰ ਆਪਾਂ ਦੇਖਦੇ ਹਾਂ ਜਿਵੇਂ ਪ- ਪਟਿਆਲਾ ਦੇ ਵਿੱਚ ਹੁੱਲੜਬਾਜੀ ਹੁੰਦੀ ਰਹੀ ਤਾਂ ਜ਼ਰੂਰ ਪਟਿਆਲਾ ਪੁਲਿਸ ਲਗਾਤਾਰ ਜਿਹੜਾ ਹੈਗਾ ਉਹ ਅ, ਪ- ਪਕੜ ਲੈਂਦੀ ਹੈਗੀ ਹੈ ਇਹਨਾਂ ਨੂੰ। ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਕਮਿਟਡ ਹਾਂ ਜੀ ਪਟਿਆਲਾ ਦੇ ਰੈਜ਼ੀਡੈਂਟਸ ਨੂੰ ਸੇਫ ਐਨਵਾਇਰਮੈਂਟ ਪ੍ਰੋਵਾਈਡ ਕਰਨ ਵਾਸਤੇ। ਜਿਹੜਾ ਵੀ ਇਹ ਸਟਰੀਟ ਕ੍ਰਾਈਮ ਹੈ, ਉਹਦੇ ਖਿਲਾਫ ਇਫੈਕਟਿਵ ਤੇ ਹਾਰਸ਼ ਕਾਰਵਾਈ ਕਰੇਗੀ ਪਟਿਆਲਾ ਪੁਲਿਸ ਐਂਡ ਵੀਲ ਇਨਸ਼ੋਰ ਕਿ ਜਿਹੜੇ ਵੀ ਇਹੋ ਜਿਹੇ ਕੋਈ ਬੰਦੇ ਨੇ, they are behind the bars.
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੇ ਵੀ ਦੋਸ਼ੀ ਨੇ ਉਹ ਸਲਾਖਾਂ ਦੇ ਪਿੱਛੇ ਨੇ, ਜ਼ਰੂਰ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ। ਇੱਕ ਲੜਕੀ ਦਾ ਮਾਮਲਾ ਜਿਹੜਾ ਹੈਗਾ ਉਹ ਸਾਹਮਣੇ ਆਇਆ ਸੀ, ਇਸ ਕਰਕੇ ਹੀ ਜਿਹੜਾ ਉਹਦਾ ਮਰਡਰ ਜਿਹੜਾ ਹੈਗਾ ਉਹ ਕੀਤਾ ਗਿਆ ਸੀਗਾ। ਬਾਕੀ ਪਰਿਵਾਰ ਦਾ ਕਹਿਣਾ ਹੈ ਕਿ ਕੋਈ ਵੀ ਗੱਲਬਾਤ ਨਹੀਂ ਸੀ। ਪੁਲਿਸ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਦੇ ਉੱਤੇ ਜੁਟ ਚੁੱਕੀ ਹੋਈ ਹੈ, ਤਾਂ ਜਲਦ ਹੀ ਜਿਹੜੇ ਬਾਕੀ ਵੀ ਅ, ਦੋਸ਼ੀ ਹੋਣਗੇ ਉਹ ਵੀ ਸਲਾਖਾਂ ਦੇ ਪਿੱਛੇ ਹੋਣਗੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।